ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਗਏ ਸੀ ਪੇਕਿਆਂ ਮੇਰੇ ਨੂੰ, ਮਿਲ ਆਏ ਉਹਨਾਂ ਨੂੰ ਤੇ ਇੱਧਰ ਆ ਕੇ ਆਪਾਂ ਫਿਰ ਧਾਰਾਂ ਚੋਈਆਂ, ਧਾਰਾਂ ਚੋ ਕੱਢ ਚੋ ਕੇ ਲਿਆਏ ਤੇ ਆਲੂ ਰੱਖ ਦਿੱਤੇ ਉਬਲਣੇ ਜੀ। ਹੁਣ ਦੇਖਦੇ ਹਾਂ ਆਲੂ ਪਕੌੜੇ ਬਣਾਉਂਦੇ ਆ ਜਾਂ ਆਲੂ ਬੜੀਆਂ ਬਣਾਉਂਦੇ ਆ, ਕੀ ਬਣਦਾ ਆ। ਲਓ ਜੀ, ਇੱਥੇ ਆਪਾਂ ਗੁੰਨਾਂਗੇ ਆਟਾ। ਆਟਾ ਪਹਿਲਾਂ ਤਾਂ ਗੁੰਨ ਲੈਣਾ ਆ ਕਿਉਂਕਿ ਬਾਅਦ ਵਿੱਚ ਦਾਲ ਸਬਜ਼ੀ ਦੇ ਇੰਤਜ਼ਾਮ ਕਰਨਾ ਫਿਰ, ਤੇ ਤਾਂ ਕਰਕੇ ਆਟਾ ਪਹਿਲਾਂ ਗੁੱਝਾ ਹੋਊਗਾ, ਫਿਰ ਆਪਾਂ ਨੂੰ ਥੋੜ੍ਹਾ ਕੰਮ ਦਾ ਬਰਡਨ ਜਿਹਾ ਘੱਟ ਹੋ ਜਾਂਦਾ। ਤੇ ਆਟਾ ਆਪਾਂ ਗੁੰਨ ਲਿਆ ਜੀ। ਇੱਧਰ ਭਾਂਡੇ ਡੋਲੀਆਂ ਵਗੈਰਾ ਜਿਹੜੀਆਂ ਦੁੱਧ ਵਾਲੀਆਂ ਆਈਆਂ ਸੀ, ਉਹ ਵੀ ਆਪਾਂ ਧੋ ਲਈਆਂ, ਕਿਉਂਕਿ ਮੈਂ ਇਕੱਲੀ ਨੇ ਜਿੰਨਾ ਕੁ ਹੋ ਸਕਿਆ ਵੀਡੀਓ ਬਣਾਈ ਹੈ। ਜੇ ਤਾਂ ਕੋਈ ਕੋਲ ਹੋਵੇ ਤਾਂ ਫਿਰ ਚਲੋ ਸਾਰੇ ਕੰਮ ਕਰਦੇ ਬੰਦਾ, ਜਿਹੜਾ ਰਸੋਈ ਦੇ ਦਿਖਾਲ ਦਿੰਦਾ ਹੈ ਨਾ। ਲਓ ਜੀ, ਆਲੂ ਆਪਣੇ ਉਬਲ ਗਏ ਸੀ। ਆਪਾਂ ਛੋਟੇ ਛੋਟੇ ਟੁਕੜੇ ਕਰਕੇ ਤੇ ਪੀਸ ਫਿਰ ਉਬਾਲੇ ਸੀਗੇ। ਇਹ ਤਾਂ ਫਿਰ ਬਹੁਤ ਛੇਤੀ ਉਬਲ ਜਾਂਦੇ ਇੱਦਾਂ ਤਾਂ, ਕਿਉਂਕਿ ਆਪਾਂ ਕਿਹੜੇ ਪਰੌਂਠੇ ਬਣਾਉਣੇ ਸੀ, ਸਬਜ਼ੀ ਬਣਾਉਣੀ ਸੀਗੀ। ਜੇ ਮਾੜਾ ਮੋਟਾ ਪਾਣੀ ਜਿਹਾ ਹੋਵੇ ਵੀ ਆਲੂਆਂ ਵਿੱਚ ਤਾਂ ਚਲੋ ਕੋਈ ਨਹੀਂ। ਇਹਨਾਂ ਨੂੰ ਆਪਾਂ ਕੱਢ ਲਾਂਗੇ, ਇੱਧਰ ਪਲੇਟ ਵਿੱਚ ਰੱਖ ਲਾਂਗੇ ਤੇ ਜਦ ਤੱਕ ਆਪਾਂ ਫਿਰ ਦਾਲ ਸਬਜ਼ੀ ਦਾ ਪਿਆਜ਼, ਲਸਣ ਸਭ ਕੁਛ ਕੱਟਾਂਗੇ ਸਵਾਰ ਕੇ। ਜਦੋਂ ਜੀ ਆਪਾਂ ਕਿਤੇ ਜਾ ਕੇ ਆਉਂਦੇ ਹਾਂ ਤਾਂ ਆ ਕੇ ਕੰਮ ਕਰਨਾ ਤਾਂ ਸੱਚੀ ਔਖਾ ਹੁੰਦਾ। ਉਦੋਂ ਤਾਂ ਚਾਅ ਹੁੰਦਾ ਵੀ ਅਸੀਂ ਜਾਣਾ ਮਿਲਣ, ਤੇ ਪਰ ਆ ਕੇ ਜਦੋਂ ਜੇ ਬਣਾ ਕੇ ਜਾਂਦੇ ਦਾਲ ਸਬਜ਼ੀ ਜੀ, ਫਿਰ ਇਸ ਵੇ ਫਿਰ ਸ਼ਾਮ ਨੂੰ ਪੁੱਛਦੇ ਉਹੀ ਆ, ਉਹੀ ਖਾਣੀ ਆ। ਸੌਰੀ ਜੀ, ਬਾਹਰ ਜੌਹਲ ਸਾਹਿਬ ਹੁਣੀ ਕੁਛ ਪੁੱਛਦੇ ਸੀਗੇ। ਤੇ ਇਹ ਲਓ ਜੀ, ਗਰਮ ਪਾਣੀ ਆਪਾਂ ਇੱਦਾਂ ਪੈਪ ਦੇ ਵਿੱਚ ਪਾ ਦਿੱਤਾ। ਇੱਥੇ ਸਿੰਕ ਦੇ ਪਾਈਪ ਦੇ ਵਿੱਚ ਚੱਲ ਜੂਗਾ ਤੇ ਜਿਹੜੀ ਕੋਈ ਥੰਧਿਆਈ ਵਗੈਰਾ ਵਿੱਚ ਹੁੰਦੀ ਆ, ਰੁਕਿਆ ਹੋਵੇ ਪੈਪ ਤਾਂ ਸਾਫ਼ ਹੋ ਜਾਂਦਾ। ਲਓ ਜੀ, ਇੱਥੇ ਆਪਾਂ ਪੱਖੇ ਦੇ ਮੂਹਰੇ ਰੱਖ ਦਾਂਗੇ। ਛੋਟੀ ਪੱਖੀ ਲਾਈ ਆ ਤੇ ਉਹਦੇ ਮੂਹਰੇ ਰੱਖ ਦਿੱਤਾ, ਇਹਨਾਂ ਨੂੰ ਢੱਕ ਦਿੱਤਾ ਉੱਪਰੋਂ ਜਾਲੀ ਨਾਲ ਆਪਾਂ। ਤੇ ਇਹ ਜਦ ਤੱਕ ਠੰਡੇ ਹੋ ਜਾਣਗੇ, ਇੱਧਰ ਆਪਾਂ ਫਰਾਈ ਪੈਨ ਧੋ ਕੇ ਤੇ ਇਹਦੇ ਵਿੱਚ ਪਾਣੀ ਪਾ ਕੇ ਰੱਖ ਦਿੱਤਾ। ਪਾਣੀ ਰੇਝੇ ਪੈ ਜਾਊਗਾ, ਫਿਰ ਤੜਕਾ ਛੇਤੀ। ਇੱਧਰ ਆਪਾਂ ਪਿਆਜ਼ ਵਗੈਰਾ ਸਭ ਕੁਛ ਛਿੱਲ ਕੇ, ਧੋ ਕੇ, ਕੱਟ ਕੇ ਰੱਖ ਲਿਆ ਸੀ, ਇਹ ਸਵਾਰ ਕੇ ਰੱਖ ਲਿਆ ਤੇ ਇੱਥੇ ਆਪਾਂ ਚੌਪਰ ਵਿੱਚ ਕਰ ਲਾਂਗੇ। ਇਹ ਜੀ ਚੌਪਰਾਂ ਦਾ ਤਾਂ ਬਹੁਤ ਸੌਖ ਆ, ਜੇ ਸਾਰਾ ਕੁਛ ਹੱਥ ਨਾਲ ਹੀ ਕਰਨਾ ਹੋਵੇ, ਜਿੱਦਾਂ ਵੀ ਮੰਨ ਲਓ ਕੱਟ ਕੇ ਬਣਾਉਣਾ, ਫਿਰ ਤਾਂ ਕਾਫੀ ਟਾਈਮ ਲੱਗੇ। ਇਹ ਤਾਂ ਹੁਣ ਚਲੋ ਇੱਥੇ ਆਪਾਂ ਸਪੀਡ ਵੀ ਥੋੜ੍ਹੀ ਜਿਹੀ ਵਧਾਈ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਲਸਣ ਆਪਾਂ ਕਰ ਲਿਆ ਚੌਪ ਤੇ ਇੱਧਰ ਪਿਆਜ਼ ਆਪਾਂ ਕਰ ਲਾਂਗੇ। ਬਹੁਤ ਛੇਤੀ ਕੰਮ ਨਿਬੜਦਾ ਜੀ ਇਹਨਾਂ ਨਾਲ। ਹੈਗਾ ਤਾਂ ਮੇਰੇ ਕੋਲ ਬਿਜਲੀ ਵਾਲਾ ਵੀ ਆ, ਪਰ ਉਹਦੇ ਜਿੱਦਾਂ ਫਿਰ ਲਾਓ ਢੱਕਣ ਵਗੈਰਾ ਕਈ ਕੁਛ ਹੀ ਹੋ ਜਾਂਦਾ ਪਟੋੜੇ ਜਿਹੇ, ਤੇ ਇੱਦਾਂ ਆਪਾਂ ਇਹਦੇ ਨਾਲ ਕਰ ਲੈਂਦੇ ਹਾਂ, ਧੋਣਾ ਵੀ ਸੌਖਾ ਆ।
ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ, ਜੋ ਵੀ ਆਪਣੇ ਚੈਨਲ ਨਾਲ ਪਹਿਲਾਂ ਜੁੜੇ ਆ ਤੇ ਜੋ ਹੁਣ ਭੈਣ ਭਰਾ ਆਪਣੇ ਚੈਨਲ ਤੇ ਆਏ ਆ, ਵੀਡੀਓ ਨੂੰ ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਕਰਦੇ ਆ ਜੀ, ਸਭ ਦਾ ਧੰਨਵਾਦ ਵੀ ਜੀ ਬਹੁਤ ਬਹੁਤ। ਇਸੇ ਤਰ੍ਹਾਂ ਆਪਣਾ ਸਾਥ ਤੇ ਸਪੋਰਟ ਬਣਾਈ ਰੱਖਣਾ। ਲਓ ਜੀ, ਜਦੋਂ ਕਾਹਲੀ ਹੋਵੇ ਤਾਂ ਫਿਰ ਇੱਦਾਂ ਸੀਗੀ ਵੀ ਛੇਤੀ ਛੇਤੀ ਕੰਮ ਨਿਬੇੜ ਲਈਏ, ਇੱਕ ਗਰਮੀ ਨੇ ਵੀ ਅੱਤ ਕਰਾਈ ਪਈ ਆ। ਪਿਆਜ਼ ਆਪਾਂ ਚੌਪ ਕਰ ਲਏ ਸੀ ਤੇ ਇੱਥੇ ਆਪਾਂ ਟਮਾਟਰਾਂ ਨੂੰ ਵੀ ਇਹਦੇ ਵਿੱਚ ਹੀ ਕਰ ਲਾਂਗੇ। ਮਿਰਚਾਂ ਨਹੀਂ ਜੀ ਇਹਦੇ ਵਿੱਚ ਸਹੀ ਤਰ੍ਹਾਂ ਹੁੰਦੀਆਂ, ਜਦੋਂ ਤਾਂ ਪਰੌਂਠੇ ਵਗੈਰਾ ਬਣਾਉਣੇ ਹੋਣ, ਚਲੋ ਥੋੜ੍ਹੀਆਂ ਮੋਟੀਆਂ, ਜਾਂ ਸੁੱਕੀ ਸਬਜ਼ੀ ਬਣਾਉਣੀ ਹੋਵੇ, ਮੋਟੀਆਂ ਵੀ ਹੋਣ ਕੋਈ ਗੱਲ ਨਹੀਂ, ਮਿਰਚਾਂ ਰਹਿ ਜਾਣ ਪੀਸ ਜਿਹਾ। ਅਤੇ ਜਦੋਂ ਆਪਾਂ ਤਰੀ ਵਾਲੀ ਸਬਜ਼ੀ ਬਣਾਉਣੀ ਜੀ, ਉਹਦੇ ਵਿੱਚ ਨਹੀਂ ਚੰਗੀਆਂ ਲੱਗਦੀਆਂ। ਫਿਰ ਆਪਾਂ ਦੂਸਰੀ ਚਾਰ ਪੰਜ ਮਿਰਚਾਂ ਹਰੀਆਂ ਪਾਈਆਂ, ਦੂਸਰੀ ਗ੍ਰਾਈਂਡਰ ਜਿਹੀ ਹੱਥ ਵਾਲੀ ਮਸ਼ੀਨ ਹੈ ਜਿਹੜੀ, ਉਹਦੇ ਨਾਲ ਕਰ ਲਈਆਂ ਸੀ ਗ੍ਰਾਈਂਡ ਜਿਹੀਆਂ। ਅਤੇ ਇਹ ਇੱਥੇ ਆਪਾਂ ਲਓ ਜੀ ਲਸਣ ਜੀ, ਪਹਿਲਾਂ ਜੀਰਾ ਪਾ ਦਿੱਤਾ ਅਤੇ ਹੁਣ ਪਾ ਦਿੱਤਾ ਲਸਣ। ਜਦੋਂ ਤਾਂ ਜੀ ਵਾਂਢੇ ਜਾਂਦੇ ਹਾਂ, ਉਦੋਂ ਤਾਂ ਇੱਦਾਂ ਹੁੰਦੇ ਆ ਵੀ ਚਲੋ ਹੁਣ ਅਸੀਂ ਵਾਂਢੇ ਚੱਲੇ ਹਾਂ, ਮਿਲਣ ਚੱਲੇ ਹਾਂ। ਜਦੋਂ ਘਰ ਨੂੰ ਆਈਦਾ, ਘਰੇ ਆ ਕੇ ਫਿਰ ਸਾਰੇ ਕੰਮ ਧੰਦੇ ਕਰਨੇ ਪੈਂਦੇ ਆ, ਫਿਰ ਬੱਸ ਜਿਹੀ ਤਾਂ ਹੋਈ ਹੁੰਦੀ ਆ, ਪਰ ਕੀ ਕਰੀਏ, ਕਰਨੇ ਪੈਣੇ ਹੈ ਨਾ। ਜੌਹਲ ਸਾਹਿਬ ਤਾਂ ਕਹਿੰਦੇ ਸੀ, ਕਹਿੰਦੇ ਰਹਿਣ ਦੇ, ਫਲੀਆਂ ਦੀ ਸਬਜ਼ੀ ਇੱਕ ਬਾਟੀ ਭਰੀ ਪਈ, ਉਹਦੇ ਨਾਲ ਸਾਰ ਲੈਂਦੇ ਹਾਂ। ਮੈਂ ਕਿਹਾ ਫਿਰ ਹੁਣ ਖਾ ਲਾਂਗੇ, ਸਵੇਰ ਨੂੰ ਫਿਰ ਰੋਜ਼ ਰੋਜ਼ ਪਰੌਂਠੇ ਨਹੀਂ ਜੀ ਖਾ ਹੁੰਦੇ, ਸਬਜ਼ੀ ਹੈ ਨਹੀਂ ਪਰੌਂਠੇ ਪਕਾ ਲਓ ਅਤੇ ਜਾਂ ਫਿਰ ਕਹਿਣਾ ਮੱਕੀ ਦੀ ਰੋਟੀ ਪਕਾ ਲਓ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਸਵੇਰ ਨੂੰ ਕੋਈ ਨਾਲ ਤੁਹਾਡੇ ਬੰਦਾ ਕੋਈ ਲੱਗਣਾ ਹੋਇਆ ਜਾਂ ਕੁਛ ਵੀ ਤੁਸੀਂ ਕੋਈ ਕੰਮ ਕਰਨਾ ਹੋਇਆ, ਤੁਸੀਂ ਤਾਂ ਆਰਡਰ ਦੇ ਦੇਣਾ ਹੈ ਵੀ ਰੋਟੀ ਬਣਾ ਲਓ ਇੰਨੇ ਜਾਣਿਆਂ ਦੀ। ਫਿਰ ਆਪ ਨੂੰ ਪਤਾ ਹੁੰਦਾ ਵੀ ਕੀ ਕੀ ਕਰਨਾ ਹੁੰਦਾ ਕੰਮ ਧੰਦਾ। ਸਵੇਰ ਨੂੰ ਤਾਂ ਜੀ ਸਫਾਈਆਂ ਦਾ, ਕੱਪੜਾ ਲੀੜਾ ਧੋ ਲਓ, ਇੱਦਾਂ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ। ਸਵੇਰੇ ਦਾਲ ਸਬਜ਼ੀ ਬਣਾਉਣੀ ਬਹੁਤ ਔਖੀ ਹੋ ਜਾਂਦੀ ਆ। ਕਿਤੇ ਚਲੋ ਹੋਇਆ ਮਜਬੂਰੀ ਹੋ ਜਾਂਦੀ ਬੰਦੇ ਦੀ, ਉਦੋਂ ਤਾਂ ਬਣਾ ਲਵੇ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਹੁਣ ਇੱਥੇ ਜਿਵੇਂ ਮੰਨ ਲਓ ਉਸ ਸਬਜ਼ੀ ਦੇ ਆਸਰੇ ਬੈਠੀ ਵੀ ਰਹੀ ਵੀ ਹੈਗੀ ਆ ਤਾਂ ਆਟਾ ਗੁੰਨ ਕੇ ਚਾਰ ਪ੍ਰਸ਼ਾਦੇ ਲਾ ਲੂੰਗੀ, ਅਤੇ ਪਰ ਸਵੇਰ ਨੂੰ ਫਿਰ ਮੈਨੂੰ ਹੀ ਬਣਾਉਣੀ ਪੈਣੀ, ਤਾਂ ਉਹਦੇ ਨਾਲੋਂ ਬਿਹਤਰ ਆ ਹੁਣ ਹੀ ਜਿਹੜਾ ਟਾਈਮ ਲੱਗਦਾ ਲਾ ਕੇ ਤਾਂ ਬਣਾ ਲਓ, ਸਵੇਰ ਨੂੰ ਤਾਂ ਸੌਖ ਹੋਊਗਾ। ਇੱਦਾਂ ਹੁੰਦਾ ਜੀ, ਸਵੇਰ ਨੂੰ ਵੇਲੇ ਸਿਰ ਕੋਈ ਨਾਲ ਦਿਹਾੜੀਦਾਰ ਲੱਗਾ ਜਾਂ ਕੋਈ ਉੱਦਾਂ ਆ ਜਾਵੇ, ਤਾਂ ਕਿਸੇ ਨੇ ਰੋਟੀ ਖਾਣੀ ਹੋਵੇ, ਬੰਦੇ ਨੂੰ ਇਹ ਨਹੀਂ ਹੁੰਦਾ ਵੀ ਹਾਏ ਦਾਲ ਸਬਜ਼ੀ ਹੈ ਨਹੀਂ, ਹੁਣ ਕਾਹਦੇ ਨਾਲ ਰੋਟੀ ਦੇਈਏ ਇਹਨਾਂ ਨੂੰ। ਲਓ ਜੀ, ਇੱਥੇ ਆਪਾਂ ਸਪੀਡ ਥੋੜ੍ਹੀ ਜਿਹੀ ਕਾਫੀ ਵਧਾ ਦਿੱਤੀ ਸੀਗੀ ਵੀ ਚਲੋ ਵੀਡੀਓ ਦੇਖਣੀ ਵੀ ਇੰਨੀ ਲੰਬੀ ਜੀ ਔਖੀ ਆ, ਛੱਡ ਕੇ ਕੰਮ ਆਪਣੇ।
ਹੋਰ ਜੀ, ਇੱਕ ਭੈਣ ਦਾ ਕਮੈਂਟ ਆਇਆ ਸੀਗਾ ਵੀ ਸ਼ਾਇਦ ਗੁਰਪ੍ਰੀਤ ਕੌਰ ਆ, ਵੀ ਅਰਜਨ ਦੇ ਨਾਲ ਮਿਲਾਇਓ। ਅਰਜਨ ਨੂੰ ਮੈਂ ਅੱਜ ਕਿਹਾ ਸੀ, ਮੈਂ ਕਿਹਾ ਆ ਜਾ ਵੀਡੀਓ ਦੇ ਵਿੱਚ, ਜਦੋਂ ਮੈਂ ਰੋਟੀ ਸਬਜ਼ੀ ਕਰ ਹਟੀ ਸੀ, ਅਤੇ ਮੈਂ ਕਿਹਾ ਤੈਨੂੰ ਸਾਰੇ ਜਣੇ ਯਾਦ ਕਰਦੇ ਆ। ਕਹਿੰਦਾ ਨਹੀਂ, ਮੈਂ ਨਹੀਂ ਆਉਣਾ। ਇੱਦਾਂ ਨਹੀਂ ਆਖੇ ਲੱਗਦਾ ਜੀ, ਆਪਣੀ ਮਰਜ਼ੀ ਦੇ ਨਾਲ ਭਾਵੇਂ ਗੱਲਾਂ ਬਾਤਾਂ ਕਰੀ ਜਾਵੇ ਸਾਡੇ ਕੋਲ ਬੈਠਾ, ਉੱਦਾਂ ਨਹੀਂ ਜੇ ਕਹੀਏ ਤਾਂ ਫੇਰ ਨਹੀਂ ਕਹਿਣਾ, ਨਹੀਂ ਮੈਂ ਨਹੀਂ ਆਉਣਾ। ਕਿਸੇ ਦਿਨ ਉੱਦਾਂ ਬੈਠੇ ਦੀਆਂ ਗੱਲਾਂ ਕਰਦੇ ਦੀ ਵੀਡੀਓ ਬਣਾ ਕੇ ਪਾ ਦੂੰਗੀ ਜੀ। ਹੈ ਤਾਂ ਬਹੁਤ ਚੁਸਤ ਆ, ਗੱਲਾਂ ਬਾਤਾਂ ਤਾਂ ਇੰਨੀਆਂ ਕਰਦਾ ਆ। ਉੱਦਾਂ ਵੀ ਇੱਦਾਂ ਸੁਥਰਾ ਬਹੁਤ ਆ, ਆਪਣਾ ਧਿਆਨ ਪੂਰਾ ਰੱਖਦਾ ਆ, ਜਿੱਦਾਂ ਪਹਿਲਾਂ ਤੋਂ ਸਿਖਾ ਲਿਆ ਵੀ ਕੱਪੜੇ ਗੰਦੇ ਨਹੀਂ ਪਾਉਣੇ। ਅਤੇ ਲਓ ਜੀ, ਇੱਥੇ ਆਪਾਂ ਭਾਂਡੇ ਵੀ ਧੋ ਲਏ ਸੀਗੇ, ਤਾਂ ਆਪਾਂ ਸਬਜ਼ੀ ਨੂੰ ਕਰ ਦਿੱਤਾ ਛੋਟੇ ਗੈਸ 'ਤੇ। ਇੱਥੇ ਪਕਾ ਲਾਂਗੇ ਰੋਟੀ ਜੀ। ਸਬਜ਼ੀ ਆਪਣੀ ਤਾਂ ਛੇਤੀ ਰੇਝੇ ਪੈ ਗਈ ਸੀ ਤਰੀ, ਕਿਉਂਕਿ ਆਪਾਂ ਪਾਣੀ ਰਿੰਨ੍ਹਿਆ ਪਾਈਦਾ ਤਰੀ ਵਾਲੀ ਸਬਜ਼ੀ 'ਚ, ਫਿਰ ਉਹ ਛੇਤੀ ਬਣ ਜਾਂਦੀ ਹੈ। ਇੱਕ ਤਾਂ ਟਾਈਮ ਘੱਟ ਸੀਗਾ, ਹੁਣ ਕਾਫੀ ਕੁਵੇਲਾ ਜਿਹਾ ਹੋ ਗਿਆ ਸੀ। ਅਸੀਂ 5 ਵੱਜਣ 'ਚ 10 ਮਿੰਟ ਰਹਿੰਦੇ ਸੀ ਜਦੋਂ ਘਰ ਆਏ ਹਾਂ। ਅੱਜ ਮੈਂ ਤਸੱਲੀ ਜਿਹੀ ਨਾਲ ਬੈਠੀ ਰਹੀ, ਮੈਂ ਕਿਹਾ ਆਪਾਂ ਥੋੜ੍ਹਾ ਲੇਟ ਜਾਣਾ ਵੀ ਐਵੇਂ 2:30-3 ਵਜੇ ਨੱਠ ਤੁਰੀਦਾ ਉੱਥੋਂ, ਅਤੇ ਪੱਠੇ ਕੁਤਰ ਕੇ ਸਾਰਾ ਕੁਛ ਕਰਕੇ ਗਏ ਸੀਗੇ। ਅਤੇ ਆ ਕੇ ਚਲੋ ਗਾਈਆਂ ਚੋਣੀਆਂ ਹੁੰਦੀਆਂ ਆ, ਮੱਝ ਚੋਣੀ ਹੁੰਦੀ, ਮੱਝ ਇਹਨਾਂ ਨੇ ਚੋ ਲਈ, ਗਾਈਆਂ ਮੈਂ ਚੋ ਲਈਆਂ। ਜੇ 5 ਵਜੇ ਪੱਠੇ ਪੈ ਜਾਣ ਕੋਈ ਗੱਲ ਨਹੀਂ ਜੀ। ਆ ਕੇ ਜਦੋਂ ਸੀਗਾ ਇੱਦਾਂ ਵੀ ਗਾਈਆਂ ਦਾ ਜ਼ਿਆਦਾ ਸੀਗਾ ਦੁੱਧ ਹੁੰਦਾ, ਤਾਂ ਉਦੋਂ ਫਿਰ ਇਹ ਹੁੰਦਾ ਸੀ ਖੜ੍ਹੀਆਂ ਨਹੀਂ ਹੋਣਗੀਆਂ। ਸਾਡੀ ਕਾਲੀ ਗਾਂ ਦਾ ਤਾਂ ਦੁੱਧ ਅੱਧਾ ਹੀ ਤਾਂ ਥੱਲੇ ਹੀ ਚੋ ਜਾਂਦਾ ਹੁੰਦਾ, ਖੜ੍ਹੀ 'ਤੇ ਧਾਰਾਂ ਪਈ ਜਾਣੀਆਂ। ਫਿਰ ਵੀ ਚਲੋ ਅਰਜਨ ਨੇ ਇਹ ਨਹੀਂ ਹੈਗਾ ਵੀ ਅਰਜਨ ਨੇ ਵਿਚਾਰੇ ਨੇ ਹੈਲਪ ਕਰਾ ਦਿੱਤੀ ਨਾਲ, ਮੱਝ ਚਵਾਤੀ ਮੂਹਰੇ ਖੜ੍ਹ ਕੇ, ਗਾਈਆਂ ਨੂੰ ਪੇੜਾ ਪਵਾ ਦਿੱਤਾ। ਜੇ ਆਪਾਂ ਨਿਆਣੇ ਦੇ ਸਿਰ 'ਤੇ ਵੀ ਸਾਰਾ ਕੰਮ ਸਿੱਟੀਏ ਜੀ, ਉਹ ਵੀ ਨਹੀਂ ਫਿਰ ਇੱਦਾਂ ਹੁੰਦੀ ਹੈ ਨਾ। ਉਹਨੇ ਵੀ ਖੇਡਣਾ ਹੁੰਦਾ। ਮੈਂ ਜਾਂਦੀ ਹੋਈ ਫੋਨ ਦੇ ਗਈ ਸੀ ਅਤੇ ਫੋਨ 'ਤੇ ਗੇਮ ਖੇਡ ਲੈਂਦਾ ਹੁੰਦਾ ਆ। ਫਿਰ ਚੀਜ਼ ਲਈ ਮੈਂ ਉਹਨੂੰ ਪੈਸੇ ਦੇ ਗਈ ਸੀ, ਮੈਂ ਕਿਹਾ ਚਲੋ ਆਉਂਦੇ ਹੋਏ ਤਾਂ ਅਸੀਂ ਜਿਹੜੀ ਲਿਆਉਣੀ ਲਿਆਉਣੀ, ਤੂੰ ਮਗਰੋਂ ਕੁਛ ਖਾ ਲਈ। ਇੱਦਾਂ ਖੁਸ਼ ਰਹਿੰਦਾ ਆ। ਲਓ ਜੀ, ਇੱਥੇ ਆਪਾਂ ਰੋਟੀ ਪਕਾ ਲਾਂਗੇ। ਇੱਕ ਇੱਕ ਕਰਕੇ ਸਾਰੀਆਂ ਰੋਟੀਆਂ ਜਿਹੜੀਆਂ ਆਪਾਂ 6-7 ਪ੍ਰਸ਼ਾਦੇ ਪਕਾਉਣੇ ਪਕਾ ਲਾਂਗੇ। ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਲਓ ਜੀ, ਕੰਮ ਆਪਾਂ ਨਿਬੇੜ ਕੇ ਤੇ ਫਿਰ ਬਾਹਰ ਆ ਗਿਆ ਸੀ, ਫਿਰ ਪਸ਼ੂਆਂ ਵੱਲ ਜਾਣਾ ਸੀ, ਤਾਂ ਉੱਧਰਲੀ ਵੀਡੀਓ ਨਹੀਂ ਜੀ ਬਣਾ ਹੁੰਦੀ। ਉੱਥੇ ਕਿਸੇ ਤਰ੍ਹਾਂ ਕੋਈ ਵੀਡੀਓ ਬਣਾਵੇ ਪਸ਼ੂਆਂ ਵੱਲ ਤਾਂ ਬਣਦੀ ਹੈ, ਨਹੀਂ ਤਾਂ ਕਿਤੇ ਫੋਨ ਰੱਖਣ ਨੂੰ ਸੈੱਟ ਹੀ ਨਹੀਂ ਆਉਂਦਾ ਕੰਮ ਵੀ ਕਿੱਥੇ ਰੱਖੀਏ। ਇੱਕ ਮੱਛਰਦਾਨੀ ਲੱਗੀ ਆ ਪਸ਼ੂਆਂ ਦੇ ਮੂਹਰੇ, ਲੰਘਣਾ ਵੜਨਾ ਆਪ ਨੂੰ ਔਖਾ ਹੋ ਜਾਂਦਾ ਉੱਥੋਂ, ਅਤੇ ਫੋਨ ਕਿੱਥੇ ਰੱਖੇ ਬੰਦਾ।
ਲਓ ਜੀ, ਆਪਾਂ ਪ੍ਰਸ਼ਾਦੇ ਲਏ ਪਕਾ। ਪੇਕਿਆਂ ਨੂੰ ਜਾਣ ਦਾ ਤਾਂ ਚਾਅ ਹੀ ਵੱਖਰਾ ਹੁੰਦਾ ਜੀ ਸਾਨੂੰ, ਵੀ ਪੇਕਿਆਂ ਨੂੰ ਚੱਲੇ ਆ। ਰਿਸ਼ਤੇਦਾਰੀਆਂ ਤਾਂ ਸਾਰੀਆਂ ਪਿਆਰੀਆਂ ਹੁੰਦੀਆਂ ਆ, ਪਰ ਉਹ ਘਰ ਜਿਸ ਘਰ 'ਚ ਆਪਣਾ ਬਚਪਨ ਬੀਤਿਆ ਆ, ਆਪਣੀਆਂ ਉੱਥੇ ਬਹੁਤ ਯਾਦਾਂ ਜੁੜੀਆਂ ਹੁੰਦੀਆਂ ਜੀ। ਅਤੇ ਉੱਥੇ ਨੂੰ ਜਾਣਾ ਆ, ਭੈਣ ਭਰਾਵਾਂ ਨੂੰ ਮਿਲਣਾ ਆ, ਬੰਦੇ ਨੂੰ ਵੱਖਰਾ ਚਾਅ ਹੁੰਦਾ। ਇੱਕ ਕਹਿੰਦੇ ਹੁੰਦੇ ਆ, ਮਾਪੇ ਨਹੀਂ ਦਿਸਦੇ ਉੱਥੇ ਗਿਆਂ ਨੂੰ ਮੂਹਰੇ, ਚਲੋ ਤੇ ਪਿਆਰ ਤਾਂ ਬਥੇਰਾ ਕਰਦੇ ਆ ਭਰਾ ਭਰਜਾਈਆਂ ਤਾਂ ਸਾਰੀ ਉਮਰ ਦੇ ਮਾਪੇ ਤਾਂ ਕਹਿੰਦੇ ਹੁੰਦੇ ਇਹੀ ਆ। ਅਤੇ ਮੇਰਾ ਤੇ ਇਹ ਤਾਂ ਜੀ ਸਾਰੇ ਕਰਦੇ ਆ, ਭੈਣ ਭਰਾ ਮੇਰੇ ਵੀ, ਮੇਰੀ ਭੂਆ ਦੇ ਨੂੰਹਾਂ ਪੁੱਤ ਵੀ ਬਹੁਤ ਇਹ ਕਰਦੇ ਮੇਰਾ, ਕਿਉਂਕਿ ਮੈਂ ਛੋਟੀ ਆ, ਸਾਰਿਆਂ ਤੋਂ ਨਿੱਕੀ ਆ। ਅੱਜ ਮੇਰਾ ਸੱਚੀ ਆਉਣ ਨੂੰ ਦਿਲ ਨਾ ਕਰੇ ਉੱਥੋਂ, ਮੇਰਾ ਦਿਲ ਕਰੇ ਮੈਂ ਰਹਿ ਲਵਾਂ। ਫਿਰ ਮੈਨੂੰ ਇਹ ਹੋ ਗਿਆ, ਮੈਂ ਕਿਹਾ ਇਹ ਵੀ ਹੋ ਗਿਆ 3-4 ਦਿਨ ਤਾਂ BP ਵੱਧ ਜਾਂਦਾ, ਫਿਰ ਇਕੱਲਿਆਂ ਨੂੰ ਛੱਡਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ। ਤਾਂ ਕਰਕੇ ਫਿਰ ਵਾਪਸ ਆਪਾਂ ਨਾਲ ਆ ਗਏ ਸੀਗੇ। ਨਹੀਂ ਤਾਂ ਮੈਂ ਹੁਣ ਕਿਹਾ ਸੀ, ਮੈਂ ਕਿਹਾ ਥੋੜ੍ਹਾ ਲਵੇਰਾ ਘੱਟ ਹੋਇਆ, ਚਲੋ ਵੀ ਗਾਈਆਂ ਮੱਝਾਂ ਤੋਕੜਾਂ ਜਿਹੀਆਂ ਹੋਈਆਂ, ਥੋੜ੍ਹਾ ਥੋੜ੍ਹਾ ਦੁੱਧ ਹੁੰਦਾ, ਚੋ ਲਿਓ ਤੁਸੀਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।